ਸਤਿ ਸ਼੍ਰੀ ਅਕਾਲ ਦੋਸਤੋ, ਆਹ ਜਿਹੜੀਆਂ ਤੁਸੀਂ ਤਸਵੀਰਾਂ ਹੁਣ ਦੇਖ ਰਹੇ ਹੋ, ਇਹ ਹਬੀਬ ਕੇ ਪਿੰਡ ਹੁਸੈਨੀ ਵਾਲਾ ਬਾਰਡਰ ਹੈ ਜਿਹੜਾ, ਫਿਰੋਜ਼ਪੁਰ ਵਾਲਾ ਬਾਰਡਰ, ਉਹਦੀਆਂ ਤਸਵੀਰਾਂ ਨੇਗੀਆਂ। ਤੇ ਅੱਜ ਤੁਸੀਂ ਦੇਖੋ, ਬਹੁਤ ਸੰਗਤ, ਬਹੁਤ ਜ਼ਿਆਦਾ ਜਿਹੜੀ ਸੰਗਤ ਹੈ ਇੱਥੇ ਜੁੜ ਰਹੀ ਹੈਗੀ ਤੇ ਕੁਛ ਆਈ ਜਾਂਦੇ ਨੇ, ਕੁਛ ਜਾਈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋਗੇ ਵੀ ਬਹੁਤ ਜ਼ਿਆਦਾ ਦੂਰ ਤੱਕ ਤੁਸੀਂ ਦੇਖੋ, ਇੱਕ ਕਹਿ ਦਈਏ ਜਿੱਦਾਂ ਨਾ ਕੋਈ ਕਿਸੇ ਦਰਗਾਹ ਦੇ ਉੱਤੇ ਜਾਂ ਕਿਸੇ ਤੀਰਥ ਸਥਾਨ ਦੇ ਉੱਤੇ ਮੇਲਾ ਹੁੰਦਾ, ਇਸ ਤਰ੍ਹਾਂ ਮਤਲਬ ਸੰਗਤ ਜੁੜ ਕੇ, ਇਕਜੁੱਟ ਹੋ ਕੇ ਜਿਹੜੀ ਬਿਨਾਂ ਕਿਸੇ ਖੌਫ ਤੋਂ ਜਿਹੜੀ ਸੇਵਾ ਕਰ ਰਹੀ ਆ, ਬੰਨ੍ਹ ਲਾ ਰਹੇ ਨੇ, ਲੰਗਰ ਚੱਲ ਰਿਹਾ ਹੈ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ, ਅੱਗੇ ਇੱਧਰ ਦੇਖੋ, ਲੈ ਕੇ ਚੱਲਦੇ ਆ ਤੁਹਾਨੂੰ, ਜੁੜੇ ਰਹੋ ਸਾਡੇ ਨਾਲ। ਦੇਖੀਂ ਵੀਰੇ, ਸਾਈਡ ਦੇਈਂ ਮਾੜਾ ਜਿਹਾ, ਲੰਘ ਜਾਈਏ। ਲਓ ਵੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ, ਆ ਜਾਓ, ਜੁੜੇ ਰਹੋ ਤੁਸੀਂ। ਆਹ ਦੇਖੋ, ਇੱਥੇ ਲੰਗਰ ਦਾ ਪ੍ਰਬੰਧ ਚੱਲ ਰਿਹਾ ਪੂਰਾ। ਇਧਰੋਂ ਬਾਈ ਆਏ ਨੇ ਨਾਲ ਦੇ ਪਿੰਡੋਂ, ਸੇਵਾ ਲੈ ਕੇ ਆਏ ਨੇ ਜਲ ਪਾਣੀ ਦੀ, ਲੰਗਰ ਪ੍ਰਸ਼ਾਦਾ ਲੈ ਕੇ ਆਏ ਨੇ। ਤੇ ਅੱਗੇ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਆਹ ਸੀਗੇ ਬਾਈ ਹੋਰੀਂ, ਕਰੀ ਜਾਂਦੇ ਆ ਸੇਵਾ। ਸੋ ਕੜ੍ਹੀ ਚੌਲ ਦਾ ਲੰਗਰ ਚੱਲ ਰਿਹਾ ਹੈ ਤੇ ਅੱਗੇ ਪਾਣੀ ਦੀਆਂ ਬੋਤਲਾਂ, ਹੋਰ ਬਹੁਤ ਕੁਛ ਰਸਦ ਜਿਹੜੀ ਲੈ ਕੇ ਆਏ ਨੇਗੇ ਤੇ ਗੱਟੇ ਭਰੇ ਹੋਏ। ਆਜੋ, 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 ਲੰਘਿਓ, ਲੰਘਿਓ। ਆ ਜਾ ਤੁਰਿਆ, ਪਿੱਛੇ ਕਾਹਨੂੰ ਖੜ੍ਹ ਗਿਆ? ਆ ਜਾ, ਅੱਗੇ ਲੈ ਕੇ ਚੱਲਦੇ ਆ। ਤੇ ਦੇਖੀ ਚੱਲੋ ਤੁਸੀਂ, ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆਗੇ। ਇਹ ਹੁਣ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਨੇਗੀਆਂ। ਹੁਣ ਟਾਈਮ ਹੋ ਗਿਆ ਇੱਥੇ 8 ਵੱਜ ਕੇ 9 ਮਿੰਟ ਹੋ ਗਏ। 8 ਵੱਜ ਕੇ 9 ਮਿੰਟ ਤੇ ਇਹ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ ਹੁਣ। ਤੇ ਦੇਖੋ ਤੁਸੀਂ, ਬਹੁਤ ਜ਼ਿਆਦਾ ਮਤਲਬ ਸੇਵਾ ਚੱਲ ਰਹੀ ਆ, ਬੰਨ੍ਹ ਖਾਲਸਾਈ ਨਿਸ਼ਾਨ ਝੂਲ ਰਹੇ ਨੇ ਟਰੈਕਟਰਾਂ ਦੇ ਉੱਤੇ। ਤੇ ਜੁੜੇ ਰਹੋ ਸਾਡੇ ਨਾਲ।